ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਾਂ ਦੇਖਾਂਗੇ ਕਿ ਅਸੀਂ ਜਿਹੜਾ ਅੱਜ ਟ੍ਰੇਡ ਲਿਆ ਸੀ, which is twenty-eighth of March, Friday, ਆਪਾਂ ਉਹਦਾ ਬ੍ਰੇਕ ਡਾਊਨ ਕਰਾਂਗੇ। ਅਸੀਂ ਆਪਾਂ ਦੇਖਾਂਗੇ ਕਿ ਉਹਦੇ ਬਿਹਾਈਂਡ ਸਾਡਾ ਕੀ ਫਰੇਮਵਰਕ ਸੀਗੇ, ਕੀ ਸਾਡੇ ਐਨਾਲਿਸਿਸ ਸੀਗੇ। Before going through the breakdown, important announcement ਇਹ ਹੈਗੀ ਆ ਕਿ twenty-ninth of March, day Saturday, ਅਸੀਂ ਆਪਣੇ ਡਿਸਕੋਰਡ ਦੇ ਵਿੱਚ ਫ੍ਰੀ ਲਾਈਵ ਕਲਾਸ ਕਰਨ ਜਾ ਰਹੇ ਹਾਂ about risk management, how to control your losses on a bad days and then how to go for a good risk to reward on your good days. So ਜੇ ਤੁਸੀਂ ਵੀ ਇੰਟਰਸਟਿਡ ਹੋ ਇਸ ਕਲਾਸ ਦੇ ਵਿੱਚ, ਵੀਡੀਓ ਦੇ ਬਿਲੋ ਕਮੈਂਟ ਕਰੋ, we will send you a link to our free Discord server. Now let's jump to the screen and then ਆਪਾਂ ਦੇਖਦੇ ਹਾਂ ਕਿ ਸਾਡੇ ਅੱਜ ਦੇ ਐਨਾਲਿਸਿਸ ਦੇ ਸਾਡੇ ਅੱਜ ਦੇ ਟ੍ਰੇਡ ਦੇ ਪਿੱਛੇ ਕੀ ਐਨਾਲਿਸਿਸ ਸੀਗੇ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸੀਏ ਕਿ ਅਸੀਂ ਮੈਜੋਰਿਟੀ ਆਫ the time ਅਸੀਂ NQ ਤੇ ਈਐਸ ਟ੍ਰੇਡ ਕਰਦੇ ਹਾਂ, ਰਾਈਟ? ਸੋ ਜਦੋਂ ਅਸੀਂ ਸਵੇਰੇ ਚਾਰਟ ਤੇ ਆ ਆ ਕੇ ਅਸੀਂ ਵੇਖਿਆ ਸੀਗਾ, ਆਹ ਕੈਂਡਲ ਸੀਗੀ ਯੈਸਟਰਡੇ ਦੀ, ਕਿ ਯੈਸਟਰਡੇ ਦੀ ਕੈਂਡਲ NQ ਨੇ ਪ੍ਰੀਵੀਅਸ ਡੇ ਕੈਂਡਲ ਦਾ ਪੰਜਾਹ ਪਰਸੈਂਟ ਰਿਸਪੈਕਟ ਕੀਤਾ ਸੀਗਾ। Same was happening on E S. So ਸਾਡਾ ਇੱਥੋਂ ਬਾਇਸ ਜਿਹੜਾ ਸੀਗਾ ਕਿ ਬੇਰਿਸ਼ ਅਲਾਈਨ ਹੋਣਾ ਸ਼ੁਰੂ ਹੋ ਗਿਆ ਸੀ ਆਫਟਰ ਲੁਕਿੰਗ ਐਟ ਕਿ ਅੱਜ ਕੱਲ੍ਹ ਵਾਲੀ ਕੈਂਡਲ ਨੇ ਪਰਸੋਂ ਦੀ ਕੈਂਡਲ ਦਾ ਪੰਜਾਹ ਪਰਸੈਂਟ ਰਿਸਪੈਕਟ ਕੀਤਾ ਹੈ। ਸੋ ਇਹਦੀ ਕਨਫਰਮੇਸ਼ਨ ਦੇ ਵਾਸਤੇ ਆਪਾਂ ਆਪਾਂ ਚੱਲਦੇ ਹਾਂ ਛੋਟੇ ਟਾਈਮ ਫਰੇਮ ਦੇ ਉੱਤੇ। ਜਦੋਂ ਅਸੀਂ ਫੋਰ ਆਵਰ ਦੇ ਉੱਤੇ ਆਪਾਂ ਜਾ ਕੇ NQ ਨੂੰ ਤੇ ਈਐਸ ਨੂੰ ਬੋਥ ਦੋਵਾਂ ਨੂੰ ਦੇਖਦੇ ਹਾਂ, ਰਾਈਟ? ਆਪਾਂ ਇੱਥੇ ਈਐਸ ਦੇ ਉੱਤੇ ਦੇਖਿਆ ਕਿ ਈਐਸ ਨੇ ਫਸਟ ਪਹਿਲਾਂ ਓਵਰਨਾਈਟ ਕੱਲ੍ਹ ਜਿਹੜੀ ਸੀਗੀ ਇੱਥੇ, ਕੱਲ੍ਹ ਜਿਹੜੀ ਸੀਗੀ ਇਸ ਜਗ੍ਹਾ ਤੇ ਸੀ ਐਸ ਡੀ ਕੀਤੀ ਸੀਗੀ, ਰਾਈਟ? ਉਸ ਤੋਂ ਬਾਅਦ ਦੇ ਵਿੱਚ ਓਵਰਨਾਈਟ ਦੇ ਵਿੱਚ ਅਗੇਨ ਈਐਸ ਨੇ ਇੱਕ ਸੀ ਐਸ ਡੀ ਇੱਥੇ ਕੀਤੀ ਸੀ, ਜਿਹਨੂੰ ਕਿ ਆਪਾਂ change in state of delivery ਕਹਿੰਦੇ ਆ। ਉਸ ਤੋਂ ਬਾਅਦ ਦੇ ਵਿੱਚ ਜਦੋਂ ਆਪਾਂ ਸੇਮ ਟਾਈਮ ਦੇ ਉੱਤੇ NQ ਨੂੰ ਦੇਖਦੇ ਹਾਂ, NQ ਨੇ ਵੀ ਸੇਮ ਟਾਈਮ ਦੇ ਉੱਤੇ ਇੱਥੇ change in state of delivery ਕੀਤੀ ਸੀਗੀ, ਰਾਈਟ? ਸੋ ਜਦੋਂ ਅਸੀਂ ਅਸੀਂ ਆਪਣੇ ਐਨਾਲਿਸਿਸ ਸਟਾਰਟ ਕਰਦੇ ਹੈਗੇ ਹਾਂ around eight A M Toronto time, right, Eastern Standard Time ਜਿਹੜਾ ਹੈਗਾ। ਸੋ ਜਦੋਂ ਅਸੀਂ ਅਸੀਂ ਇਸ ਕੈਂਡਲ ਦੇ ਵਿੱਚ ਇੱਥੇ ਆਏ ਸੀਗੇ, ਸੋ ਇਸ ਕੈਂਡਲ ਤੇ ਆਉਣ ਤੋਂ ਬਾਅਦ, because we were waiting ਕਿ ਜੇ ਆਪਾਂ if we are really bearish, so market should respect this order block here. So ਇਸ ਦੀ ਜਦੋਂ ਮਾਰਕੀਟ ਨੇ ਇਸ ਜਗ੍ਹਾ ਤੇ ਟੈਪ ਕੀਤਾ, for extra confirmation on a both pairs, we just went on a on a fifteen minutes, right? ਜਦੋਂ ਆਪਾਂ ਫਿਫਟੀਨ ਮਿੰਟਸ ਦੇ ਉੱਤੇ ਜਾ ਕੇ ਇਸ ਚੀਜ਼ ਨੂੰ ਥੋੜੇ ਸਮਾਲਰ ਟਾਈਮ ਫਰੇਮ ਤੇ ਕਨਫਰਮੇਸ਼ਨ ਦੇ ਲਈ ਟੂਵਰਡਸ ਆਰ ਟ੍ਰੈਂਡ ਅਸੀਂ ਦੇਖਿਆ ਕਿ ਮਾਰਕੀਟ ਨੇ ਇਸ ਜਗ੍ਹਾ ਦੇ ਉੱਤੇ ਸਾਨੂੰ ਦੁਬਾਰਾ ਇੱਕ again in change in state of delivery present ਕੀਤੀ, right? Same was on same was on E S as well. So ਅਸੀਂ ਜਦੋਂ ਇਹ change in state of delivery ਇਸ ਲੋਅਰ ਟਾਈਮ ਫਰੇਮ ਤੇ ਦੇਖੀ, ਸਾਨੂੰ ਕਨਫਰਮੇਸ਼ਨ ਹੋ ਗਈ ਸੀ ਕਿ ਅੱਜ ਦਾ ਦਿਨ ਬੇਰਿਸ਼ ਆ, ਰਾਈਟ? ਸੋ ਜਦੋਂ ਇਸ ਕੈਂਡਲ ਨੇ ਇੱਥੇ ਕਲੋਜ਼ ਕੀਤਾ ਸੀਗਾ, ਅਸੀਂ ਆਪਣੇ ਲਿਮਿਟ ਆਰਡਰਸ ਆਪਣੇ ਲਿਮਿਟ ਆਰਡਰਸ ਇਸ ਇਸ ਜਗ੍ਹਾ ਦੇ ਉੱਤੇ ਲਾ ਕੇ, ਇਸ ਕੈਂਡਲ ਦੀ ਬਾਡੀ ਤੇ ਲਾ ਕੇ, stop loss at a protected swing high. We were targeting first we were targeting one is to two, but ਬਾਅਦ ਦੇ ਵਿੱਚ ਲਾਈਕ ਸਾਡਾ ਟ੍ਰੇਡ ਦਸ ਵਜੇ ਇੱਕ ਨਿਊਜ਼ ਸੀਗੀ, right? So we have to close our trade before that, and then we decided to secure our trade at one is to one. So right before news, market ਨੇ ਸਾਨੂੰ one is to one the ratio present ਕਰ ਦਿੱਤੀ ਸੀਗੀ and we were holding a runner towards the one is to two or one is to three, but before news ਦੇ ਆਉਣ ਤੋਂ ਪਹਿਲਾਂ ਮਾਰਕੀਟ ਨੇ ਇੱਕ ਵਾਰੀ ਸਾਡੀ ਐਂਟਰੀ ਤੇ ਆ ਕੇ ਸਾਨੂੰ ਵਿਕ ਕਰਕੇ ਬਾਹਰ ਕਰ ਦਿੱਤਾ ਸੀਗਾ। ਸੋ ਇਹ ਸੀਗੇ ਸਾਡੇ ਅੱਜ ਦੇ ਐਨਾਲਿਸਿਸ। ਸੋ ਜੇ ਤੁਸੀਂ ਇੰਟਰਸਟਿਡ ਹੋ ਹੋਰ ਵੀ ਹੋਰ ਮੋਰ ਨੌਲੇਜ ਵਾਸਤੇ, please do comment below. We will send you a link to a free server for our Discord, ਜਿੱਥੇ ਕਿ ਅਸੀਂ ਕੱਲ੍ਹ ਨੂੰ ਇੱਕ ਫ੍ਰੀ ਕਲਾਸ ਕਰਨ ਜਾ ਰਹੇ ਹਾਂ। Hope to see you hope to see you soon there.